ਸਰ ਆਮ ਆਦਮੀ ਪਾਰਟੀ ਦੀ ਕਿਵੇਂ ਦੇਖਦੇ ਹੋਗੇ ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਸਾਹਿਬ ਵੀ ਅੰਦਰ ਹੋ ਗਏ ਤੇ ਉਸ ਤੋਂ ਬਾਅਦ ਪਾਰਟੀਆਂ ਬਾਹਰ ਆਈ ਲਗੇ ਤੇ ਹੁਣ ਜਿਹੜੀਆਂ ਚਰਚਾਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਾਫੀ ਹੋ ਰਹੀਆਂ ਜਿਵੇਂ ਰਾਘਵ ਚੱਡਾ ਸਾਹਿਬ ਵੀ ਬੀਜੇਪੀ ਨੂੰ ਜੁਆਇਨ ਕਰ ਸਕਦੇ ਨੇ ਦੇਖੋ ਕਹਾਣੀ ਇਹ ਆ ਕਿ ਮੈਂ ਮੈਂ ਕਦੀ ਕਿਸੇ ਕਿਸੇ ਦੀ ਗ੍ਰਿਫਤਾਰੀ ਤੇ ਖੁਸ਼ੀ ਨਹੀਂ ਜ਼ਾਹਰ ਕੀਤੀ ਪਰੰਤੂ ਅਰਵਿੰਦ ਕੇਜਰੀਵਾਲ ਤੇ ਜਿਹੜਾ ਇਹਨਾਂ ਦਾ ਟੋਲਾ ਹੈ ਨਾ ਪੰਜਾਬ ਦੇ ਵਿੱਚ ਵੀ ਇਹ ਜਦੋਂ ਇਲਜ਼ਾਮ ਲਾਉਂਦੇ ਨੇ ਨਾ ਮੋਦੀ ਤੇ ਬੀਜੇਪੀ ਤੇ ਈਡੀ ਦਾ ਦੁਰਉਪਯੋਗ ਤੇ ਤੇ ਸੀਬੀਆਈ ਦੇ ਦੁਰਉਪਯੋਗ ਤੇ ਇਹ ਆਪਣੀ ਕਰਤੂਤ ਭੁੱਲ ਜਾਂਦੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਬਿਲਕੁਲ ਉਹਦੋਂ ਤੋਂ ਵੱਧ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਪੋਲੀਟੀਕਲ ਸਿਆਸੀ ਅ ਵਿਰੋਧੀਆਂ ਨੂੰ ਬਹੁਤ ਜਬਰਟਾਇਆ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਹੁਣ ਅਤੀਸ਼ੀ ਰੋਜ਼ ਰੁੰਦੀ ਆ ਇਹ 2 ਸਾਲ ਪੁਰਾਣਾ ਹੈ ਹੁਣ ਕੇ ਪਲਾਸ ਕੋਈ ਸਬੂਤ ਨਹੀਂ ਹੈ ਉਨਕੋ ਝੂਠੇ ਕੇਸ ਵਿੱਚ ਫਸਾਇਆ ਜਾ ਰਹਾ ਤਾਂ ਤੁਸੀਂ ਖੇਰੇ ਨਾਲ ਕੀ ਕੀਤਾ ਸੀਗਾ ਔਰ ਉਹ ਕੇਸ ਜਦੋਂ 2017 ਚ ਮੇਰੇ ਤੇ ਬਣਿਆ ਵਾ ਪਹਿਲੀ ਵਾਰੀ ਸਮਨ ਕੀਤਾ ਗਿਆ ਅਦਾਲਤ ਵੱਲੋਂ ભગવંતમાન ઓ ઓફિશિયલી ઓન રેકોર્ડ આ ઓ કહે ਰਿਹਾ ਵਾ ਕਿ ਥੇਰੇ ਨਾਲ ਬੜੀ ਬੇਇਨਸਾਫੀ ਹੋ ਰਹੀ ਧੱਕਾ ਹੋ ਰਿਹਾ ਸਰਕਾਰ ਵਿਂਡੇਟਾ ਕਰ ਰਹੀ ਹੈ ਤੇ ਮੈਂ ਪਾਰਲੀਮੈਂਟ ਚ ਗੱਲ ਉਠਾਉਂਗਾ ਉਸੇ ਕੇਸ ਚ ਮੈਨੂੰ ਇੰਪਲੀਕੇਟ ਕਰਤਾ ਔਰ 4 ਜਨਵਰੀ 2024 ਨੂੰ ਜਦੋਂ ਮੈਨੂੰ ਹਾਈ ਕੋਰਟ ਨੇ bail ਦਿੱਤੀ ਆ ਇਸ ਐਸਐਨਡੀਪੀਐਸ ਕੇਸ ਵਿੱਚ ਸੁਭਾਨਪੁਰ ਪੁਲਿਸ ਸਟੇਸ਼ਨ ਚ ਉਸ ਦਿਨ 3 ਵਜੇ ਤੜਕੇ ਇੱਕ ਅਟਰਲੀ ਝੂਠਾ ਮੁਕਦਮਾ ਹੋਰ ਦਰਜ ਕੀਤਾ ਗਿਆ ਤਾਂ ਕਿ ਮੈਨੂੰ ਇਹ ਕੇਜਰੀਵਾਲ ਅਤੀਸ਼ੀ ਸੌਰਭ ਭਗਵੰਤ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਤੇ ਬੀਜੇਪੀ ਚ ਅੰਤਰ ਕੀ ਆ ਇਹ ਤੁਸੀਂ ਉੱਥੇ ਸ਼ੋਰ ਮਚਾਉਨੇ ਕਿ ਜੀ ਬੀਜੇਪੀ ਨੇ ਮੀਡੀਆ ਹਾਈਜੈਕ ਕਰ ਲਿਆ ਕੀ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਭਗਵਾਨ ਦੀ ਸਰਕਾਰ ਨੇ ਨਹੀਂ ਕੀਤਾ ਸੋ ਦੇਰਫੋਰ ਦੂਸਰੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਘਰੇਵਾਂ ਚਾਕੋ ਤੈਉ ਮੈਂ ਸਾਦਾ ਜਿਹਾ ਸ਼ਬਦ ਵਰਤਿਆ ਸੀਗਾ ਕਿ ਜੋ ਬੀਜੋਗੇ ਉਹੀ ਵਟੋਗੇ ਕਿਸੇ ਲਈ ਟੋਆ ਪਟੋਗੇ ਉਹਦੇ ਡਿੱਗੋਗੇ ਕੇਜਰੀਵਾਲ ਉਸੇ ਟੋਏ ਵਿੱਚ ਜਾ ਕੇ ਡਿੱਗਿਆ ਹੁਣ ਰੋਂਦੇ ਨੇ ਕਿ ਸਾਢੇ 4 ਕਿਲੋ ਭਾਰ ਘਾਟ ਗਿਆ ਲੈ ਤਾਂ ਦੇਨੀ ਦਾਸ ਹੋਏ ਨੇ ਮੈਨੂੰ ਤੁਸੀਂ 4 ਮਹੀਨੇ ਇੱਕ ਬਿਲਕੁਲ ਬਿਨਾਂ ਵਜ੍ਹਾ ਉਹ ਕੱਲਾ ਮੈਨੂੰ ਨਹੀਂ ਤੂੰ ਦਰਜ ਨਾ ਬੰਦੇ ਤੁਸੀਂ ਪੋਲਿਟਿਕਲ ਆਪੋਨੈਂਟਸ ਪੰਜਾਬ ਪੁਲਿਸ ਕੋਈ ਮੜਾ ਟਵੀਟ ਵੀ ਕਰ ਦੇ ਦਿੱਲੀ ਚੱਕਣ ਜਾਂਦੀ ਹੈ ਉਸ ਨੂੰ ਕੇਜਰੀਵਾਲ ਦੇ ਖਿਲਾਫ ਟਵੀਟ ਹੋ ਜੇ ਇੱਕ ਵਿਚਾਰਾ ਯੂਟਿਊਬਰ ਸੀਗਾ ਉਹਨੇ ਕੋਈ ਜੰਮੂ ਦਾ ਰਹਿਣ ਵਾਲਾ ਉਸਨੇ ਕੋਈ लवली ਯੂਨੀਵਰਸਿਟੀ ਦੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ ਉਹਦੇ ਖਿਲਾਫ ਕੋਈ ਇੱਕ ਵੀਡੀਓ ਪਾਤੀ ਅਬਾਊਟ लवली ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋ ਰਿਹਾ ਸੀਗਾ ਉਹਨੂੰ ਜੰਮੂ ਚੱਕਣ ਗਈ ਹੈ ਪੁਲਿਸ ਤੇ ਔਰ ਇੱਥੇ ਭਾਨੇ ਸਿੱਧੂ ਦੇ ਖਿਲਾਫ ਚਾਰ ਮੁਕਦਮੇ ਠੀਕ ਹੈ ਤੁਸੀਂ ਅਗਰ ਕੋਈ ਕਰਪਸ਼ਨ ਕਰਦਾ ਯੂ ਹੈਵ ਦਾ ਰਾਈਟ ਟੂ ਇਨਵੈਸਟੀਗੇਟ ਬਟ ਇਨ ਦਾ ਨੇਮ ਆਫ ਇਨਵੈਸਟੀਗੇਟਿੰਗ ਕਰਾਪਸ਼ਨ ਇਹਨਾਂ ਨੇ ਬਹੁਤ ਅਨਿਆਇ ਕੀਤਾ ਲੋਕਾਂ ਦੇ ਨਾਲ ਉਹਦਾ ਹੀ ਖਮਿਆਜ਼ਾ ਹੁਣ ਦਿੱਲੀ ਦੇ ਵਿੱਚ ਭੋਗਤ ਰਹੇ ਨੇ ਰਾਗਵ ਚੱਡਾ ਦੇਖੋ ਇੰਨਾ ਸ਼ੋਰ ਮਚਾਉਂਦੇ ਸੀ ਕਿਹੋ ਜੀਆਂ ਗੱਲਾਂ ਕਰਦੇ ਸੀ ਹੁਣ ਡਰਦਾ ਲੰਡਨ ਤੋਂ ਨਹੀਂ ਆ ਰਿਹਾ ਵਾਪਸ ਔਰ ਜਿਹੜਾ ਇਹ ਕਹਿ ਰਹੇ ਨੇ ਕਿ ਸੀਬੀਆਈ ਤੇ ਈਡੀ ਪ੍ਰੈਸ਼ਰ ਡਾਲ ਕੇ ਹਮਾਰੋ ਕੋ ਪਾਰਟੀ ਤਬਦੀਲ ਕਰਨਾ ਚਾਹਤੀ ਹੈ ਆਪਰੇਸ਼ਨ ਲੋਟਸ ਇਹਨਾਂ ਨੇ ਸਾਡੇ ਚੱਬੇਵਾਲ ਨਾਲ ਕੀ ਕੀਤਾ ਰਾਜਕੁਮਾਰ ਚੱਬੇਵਾਲ ਸਟੋਰੀ will come out later ਰਾਜਕੁਮਾਰ ਚੱਬੇਵਾਲ ਹੈਜ਼ ਬੀਨ ਆਰਮ ਟਵਿਸਟਡ ਉਹਨੂੰ ਇੱਕ ਵਿਜੀਲੈਂਸੀ ਇਨਕੁਆਇਰੀ ਰਿਪੋਰਟ ਫਰਜੀ ਜੀ ਦਿਖਾ ਕੇ ਕਹਿੰਦੇ ਵੀ ਕਿੱਦਾਂ ਕਰਨੀ ਆ ਜੇਲ੍ਹ ਜਾਣਾ ਕਿ ਸਾਡੇ ਨਾਲ ਆਉਣਾ ਹੁਣ ਹਰ شریف ਆਦਮੀ ਜਿਹਦੇ ਘਰ ਔਰਤਾਂ ਨੇ ਬੱਚੇ ਨੇ ਹੀ ਡਸਨਟ ਵਾਂਟ ਟੂ ਬੀ ਡ੍ਰੈਗਡ ਇਨਟੂ ਯੂ ਨੋ ਥੀਸ ਫਿਲਟੀ ਕੇਸਸ ਐਂਡ ਸੈਂਟ ਟੂ ਜੇਲ੍ਹ ਫਾਰ ਮੰਥਸ ਐਂਡ ਮੰਥਸ ਟੂਗੇਦਰ ਉਹ ਵਿਚਾਰਾ ਉੱਧਰ ਚਲੇ ਗਿਆ ਵਾ ਇੱਕ ਇਹਨਾਂ ਨੇ ਕੋਈ ਕਸਰ ਨਹੀਂ ਚ ਮਤਲਬ ਆਈ ਵੋਂਟ ਓਨਲੀ ਸੀ ਡਾਕਟਰ ਗਾਂਧੀ ਨੇ ਬੜਾ ਅੱਛਾ ਨਾਮ ਰੱਖਿਆ ਸੀ ਕਹਿੰਦੇ ਅਰਵਿੰਦ ਕੇਜਰੀਵਾਲ ਛੋਟਾ ਮੋਦੀ ਆ ਔਰ ਭਾਰਤ ਦੀ ਰਾਜਨੀਤੀ ਵਿੱਚ ਛੋਟਾ ਮੋਦੀ ਉਹ ਸਾਬਤ ਹੋ ਰਿਹਾ ਵਾ ਸਰ ਮ ਲੀਡਰ ਅਧਲਾਧਲੀ ਕਰ ਰਹੇ ਨੇ ਕਿ ਐਡੀ ਦੇ ਡਰਤ ਕਰ ਰਹੇ ਨੇ ਕਿਸੇ ਨਹੀਂ ਦੇਖਦੇ ਨਹੀਂ ਦੇਖੋ ਡਿਫੈਕਸ਼ਨ ਜਿਹੜੀ ਆ ਨਾ ਜੀ ਮੇਰਾ ਮੰਨਣਾ ਵਾ ਕਿ ਡਿਫੈਕਸ਼ਨ ਕਿਸੇ ਕਾਰਨ ਨਾ ਹੋਵੇ ਨਾ ਤਾਂ ਲੋਕੀ ਉਹਨੂੰ ਹਜਮ ਕਰਦੇ ਨੇ ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਫਰਜ਼ ਕਰੋ ਬੋਕਰ ਚਾਂ ਤੇ ਸਵੇਰੇ ਉੱਠੇ ਅਸੀਂ ਫੁੱਲ ਚਾਂ ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੋਕਰ ਚਾਂ ਸੋ ਦਿਸ ਇਜ਼ ਅਨਐਕਸੈਪਟੇਬਲ ਔਰ ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘੱਟੋ ਘੱਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ ਚਾਰ ਜੂਨ ਨੂੰ ਆ ਜਾਣਗੇ ਸਹਿਰਾ ਸਾਹਿਬ ਕੇਡੀ ਸੀਟ ਤੋਂ ਜਿਹੜਾ ਪਾਰਟੀ ਦੇ ਵੱਲੋਂ ਤੁਹਾਨੂੰ ਹਰੀ ਝੰਡੀ ਦਿੱਤੀ ਗਈ ਹੈ ਸੰਗਰੂਰ ਕੋ ਚਰਚਾ ਮਾਰੀਏ ਦੇਖੋ ਇਸ ਤਰ੍ਹਾਂ ਵਾਂ ਕਿ ਮੈਂ ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਜਦੋਂ ਮੈਂ ਜੇਲ੍ਹ ਗਿਆ ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੀ ਉਹਦੇ ਭਗਵੰਤ ਦਾ ਆਪਣਾ ਯੋਗਦਾਨ ਉਹਨੇ ਮੈਨੂੰ ਫਸਾਇਆ ਕੇਸ 'ਚ ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ ਨਾਟ ਰਿਅਲਾਈਜ਼ਿੰਗ ਉਹ ਅਕਾਲਪੁਰ ਕਵਾਈਗੁਰੂ ਬਹੁਤ ਬਿਆਨਤਾ ਹੈ ਈਸ਼ਵਰ ਅੱਲਾ ਉਹ ਮੈਨੂੰ ਲੋਕਾਂ ਦੇ ਕਚੇਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆ ਆਪਣੇ ਬੋਰੇ ਲਿਆ ਕੇ ਖੜਾ ਕਰ ਲਿਆ ਵਾ ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ ਵਿੱਚ ਨਹੀਂ ਭੱਜਾ ਅੱਜ ਅੱਜ ਤੱਕ ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ ਅਗਰ ਉਹ ਕਹਿਣਗੇ ਕਿ ਘਰ ਬੈਤ ਕੈਂਪੇਨ ਕਰਨਾ ਮੈਂ ਉਹ ਵੀ ਕਰੂੰਗਾ ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਸੀਟ ਦੇ ਉੱਤੇ ਲੜਨਾ ਪਵੇਗਾ ਮੈਂ ਜਿੱਦਾਂ ਪਹਿਲਾਂ ਕਿਹਾ ਮੈਂ ਨੱਟਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹਨਾ ਬੜੇ ਇੰਪੋਰਟੈਂਟਲੀ ਕਿ ਇਹ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ ਪੰਜਾਬ 'ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਇ ਕੀਤਾ ਇਨਜਸਟਿਸ ਕੀਤਾ ਉਹਦਾ ਹਿਸਾਬ ਦਾ ਲੈਂਡ ਉਹਦੇ ਉਸ ਹਿਸਾਬ ਲੈਂਡ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇਗਾ